ਕੱਲ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਦੋ ਜਿਹੜੇ ਨੌਜਵਾਨ ਅਰੈਸਟ ਕੀਤੇ ਸੀਗੇ ਉਹਨਾਂ ਦੇ ਕੋਲੋਂ ਇੱਕ ਗਲੌਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਸ ਸੰਬੰਧ ਵਿੱਚ ਐਫਆਰ ਨੰਬਰ 43 ਅਦੀਨ ਤਾਰਾ ਪੱਛੀਆਰ ਮੈਕਟ ਥਾਣਾ ਰਮਦਾਸ ਜ਼ਿਲ੍ਹਾ ਅਮਰਸਰ ਦੇ ਆਤੀ ਦਰਜ ਜੁਸ ਕਰਕੇ ਉਹਦੀ ਜਿਹੜੀ ਹੈ ਤਫਤੀਸ਼ ਕੀਤੀ ਦਰਨਿਤ ਤਫਤੀਸ਼ ਅਸੀਂ ਦੋਹਾਂ ਦੋਸ਼ੀਆਂ ਨੂੰ ਕੋਰਟ ਚ ਪੇਸ਼ ਕਰਕੇ ਤੇ ਪੁਲਿਸ ਰਿਮਾਨਤੇ ਸੀਗੇ ਅੱਜ ਉਲਟਰਮਾਨ ਦੌਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ ਆਫ ਗੁਰਚਰਨ ਸਿੰਘ ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਝ ਨਸ਼ੀਲੇ ਪਦਾਰਥ ਤੇ ਅਸਲਾ ਜਿਹੜਾ ਆ ਉਹ ਕਸੋਵਾਲ ਤੁਸੀਂ ਤੇ ਜਿਹੜਾ ਲਾ ਕੇ ਰੱਖਿਆ ਹਲਕਾ ਕੇ ਜੋ ਅੱਜ ਅਸੀਂ ਸਮੇਤ ਪੁਲਿਸ ਪਾਰਟੀ ਜਿਹੜੀ ਹੈ ਰਿਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ ਉਥੋਂ ਉਹਨੇ 523 ਗ੍ਰਾਮ ਜਿਹੜੀ ਆ ਫਾਇਰੋਂ ਜਿਹੜੀ ਰਿਕਵਰ ਕਰਾਈ ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦੇ ਹੋਏ ਆ ਉਹ ਪੈਪਨ ਦੇ ਨਾਲ ਪੁਲਿਸ ਪਾਰਟੀ ਤੇ ਜਿਹੜਿਆਂ ਤੋਂ ਫਾਇਰ ਕੀਤਾ ਜੋ ਪੁਲਿਸ ਪਾਰਟੀ ਨੇ ਆਪਣੇ ਬਚਾ ਲਈ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ ਤੁਰੰਤ ਅਸੀਂ ਉਹਦੇ ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੋਢੀ ਲਈ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਇਆ ਜੀ ਇਸ ਵਕਤ ਜਿਹੜੀ ਉਹਨੂੰ ਫਰਸਟ ایڈ ਦਿੱਤੀ ਜਾ ਰਹੀ ਹੈ ਡਾਕਟਰ ਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ ਸੋ ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਤੇ ਨਹੀਂ ਜੀ ਪਰਮਾਤਮਾ ਨੇ ਮੇਰ ਨਾਲ ਸੰਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਅੱਗੇ ਜਿਹੜਾ ਇਹਦਾ ਹਾਲਾ ਚੱਲ ਰਿਹਾ ਤੇ ਬਾਕੀ ਸਾਡੀ ਤਫ਼ਤੀਸ਼ ਜਾਰੀ ਆ ਹੁਣ ਇਹਦੇ ਕਿਹਦੇ ਕਿਹਦੇ ਬੰਦਿਆਂ ਨਾਲ ਸੰਬੰਧ ਸੀ ਕਿ ਕਿਹਦੇ ਕਹਿੰਦੇ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾ ਕਰਨੀ ਸੀ ਇਹ ਸਾਡੇ ਆਉਣ ਵਾਲੇ ਜਿਹੜੇ ਅਸੀਂ ਇੱਥੇ ਤਫ਼ਤੀਸ਼ ਸਰ ਕੋਈ ਲਿੰਕ ਮਿਲੇ ਤੇ ਪਿਛੋਕੜ ਚ ਕੁਝ ਫਿਲਹਾਲ ਸਾਡੇ ਕੋਲ ਇਹ ਰਿਮਾਂਡ ਤੇ ਨੇ ਜੀ ਅਸੀਂ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਕਿਸ ਨਾਲ ਵੀ ਲਿੰਕਡ ਹੋਏ ਉਤੋਂ ਤੱਕ ਪਹੁੰਚ ਕੇ ਲੱਗਦਾ ਕਿ ਬਾਰਡਰ ਬਿਲਕੁਲ ਲੱਗੇ ਆ ਕੋਈ ਪਰ ਵੀ ਲਿੰਕ ਹੋ ਸਕਦੇ ਆ ਬਿਲਕੁਲ ਹੋ ਸਕਦੇ ਆ ਜੀ ਜੇ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ ਗਲਤ ਅਨਸਰ ਆਉਣ ਕੁਤਾੜਨਾ ਇਹ ਗਲਤ ਅੰਸਰਾਂ ਨੂੰ ਤੇ ਇਹੀ ਤਾੜਨਾ ਵਾ ਜੀ ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁਫਤਰਾਜ ਸ਼ਾਮਲ ਹੋ ਜਾਣ ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਬਾ ਨੌਜਵਾਨਾਂ ਨੂੰ ਇਹ ਵੀ ਜਿਹੜੇ ਵੀ ਇਸ ਗਲਤ ਰਸਤੇ ਤੇ ਪਏ ਨੇ ਉਹ ਸੁਧਰ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਕਿਉਂਕਿ ਜਦੋਂ ਵੀ ਇਹੋ ਜੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ ਚ ਜਿਹੜਾ ਉਲਝਦਾ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅੰਸਰਾਂ ਨੂੰ ਇਹੀ ਤਾੜਨਾ ਆ ਵੀ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆਪਦੇ ਤੁਸੀਂ ਕਿਸੇ ਵੀ ਕੰਮ 'ਚ ਵਿਗੜ ਨਹੀਂ ਪਾ ਸਕਦੇ ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰੱਖੀ ਲਈ ਦੇ ਲਈ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇਗਾ